ਫਾਜ਼ਿਲਕਾ ਵਿੱਚ ਪੈਂਦੇ ਅਰਨੀਵਾਲਾ ਸ਼ੇਖ ਸ਼ਬਾਨ ਵਿੱਚ ਅੱਜ ਤੜਕੇ 5:30 ਵਜੇ ਦੇ ਕਰੀਬ ਪੈਦਲ ਜਾ ਰਹੇ ਦੋ ਵਿਅਕਤੀਆਂ ਨੂੰ ਪਿੱਛੋਂ ਆ ਰਹੀ ਤੇਜ਼ ਰਫ਼ਤਾਰ ਕਾਰ ਨੇ ਟੱਕਰ ਮਾਰ ਦਿੱਤੀ। ਹਾਦਸਾ ਇੰਨਾ ਭਿਆਨਕ ਸੀ ਕਿ ਪੈਦਲ ਜਾ ਰਹੇ ਲੋਕ ਕਰੀਬ 20 ਤੋਂ 25 ਫੁੱਟ ਦੂਰ ਜਾ ਡਿੱਗੇ। ਹਨੇਰਾ ਹੋਣ ਕਾਰਨ ਪਿੱਛੇ ਆ ਰਹੇ ਪਰਿਵਾਰਕ ਮੈਂਬਰਾਂ ਨੇ ਮੋਬਾਈਲ ਟਾਰਚ ਔਨ ਕਰਕੇ ਜ਼ਖਮੀਆਂ ਦੀ ਭਾਲ ਕੀਤੀ, ਜਿਸ ਵਿੱਚੋਂ ਇੱਕ ਵਿਅਕਤੀ ਜ਼ਖਮੀ ਹਾਲਤ 'ਚ ਮਿਲਿਆ, ਜਦਕਿ ਦੂਸਰੇ ਵਿਅਕਤੀ ਦੀ ਮੌਤ ਹੋ ਗਈ।
ਚਾਚਾ ਜੀ ਸੀ ਮੇਰੇ ਸਰਦਾਰ ਕਵਲਜੀਤ ਸਿੰਘ ਜੀ, ਰੋਜ਼ ਦੇ ਰੂਟੀਨ ਦੇ ਵਿੱਚ ਆਪਣੇ ਸੈਰ ਤੇ ਜਾਂਦੇ ਸੀ ਜੀ। ਇਹ ਦੋ ਜਣੇ ਜਾ ਰਹੇ ਸੀ, ਮਲੋਟ ਵਾਲੇ ਪਾਸੋਂ ਪਿੱਛੋਂ ਕਰੋਲਾ ਗੱਡੀ ਆਈ ਬੜੀ ਤੇਜ਼ ਰਫ਼ਤਾਰ ਨਾਲ, ਜਿਹਦਾ ਬੈਲੈਂਸ ਵਿਗੜ ਗਿਆ, ਉਹਨੇ ਪਿੱਛੋਂ ਹਿੱਟ ਕੀਤਾ। ਜਦੋਂ ਇਹਨਾਂ ਨੂੰ ਹਸਪੀਟਲ ਲਿਜਾਇਆ ਗਿਆ ਤਾਂ ਚਾਚਾ ਜੀ ਨੂੰ ਡਾਕਟਰ ਕੋਲ ਲਿਜਾਇਆ ਗਿਆ ਤਾਂ ਚਾਚਾ ਜੀ ਤਾਂ ਡੈਥ ਹੋ ਗਈ। ਜਿਹੜੇ ਸੁਰਿੰਦਰ ਕੁਮਾਰ ਜੀ ਸੀਗੇ, ਉਹਨਾਂ ਨੂੰ ਮਤਲਬ ਕਿ ਜੇਰੇ ਇਲਾਜ ਸੀ ਤੇ ਉਹਨਾਂ ਨੂੰ ਜਿਹੜਾ ਹੁਣ ਛੁੱਟੀ ਮਿਲ ਗਈ ਤੇ ਉਹ ਘਰ ਜਾ ਚੁੱਕੇ ਨੇ।
ਉਹਨਾਂ ਦੇ ਕਿੰਨੀਆਂ ਕੁ ਸੱਟਾਂ ਲੱਗੀਆਂ?
ਉਹਨਾਂ ਦੇ ਸਿਰ ਤੇ ਜ਼ਿਆਦਾ ਸੱਟ ਲੱਗੀ ਸੀ, ਪਰ ਉਹ ਠੀਕ ਨੇ ਕੁੱਲ ਮਿਲਾ ਕੇ। ਜਿਵੇਂ ਪਿੱਛੇ ਹੀ ਸੀਗੇ ਜੀ, ਸੈਰ ਤੇ ਜਾਂਦੇ ਆ ਸਾਰੇ ਜੀ, ਤੇ ਗੱਡੀ ਨੇ ਹਿੱਟ ਕੀਤਾ, ਗੱਡੀ ਦਾ ਬੈਲੈਂਸ ਵਿਗੜਿਆ, ਜਾਂ ਤਾਂ ਅਸੀਂ ਸਮਝਦੇ ਉਹਨੂੰ ਨੀਂਦ ਆ ਗਈ, ਐਦਾਂ ਕੁਛ। ਗੱਡੀ 'ਚ ਦੋ ਜਣੇ ਸੀਗੇ ਜੀ। ਅਰਨੀਵਾਲ ਤੋਂ ਬਾਹਰ ਨਿਕਲਦੇ ਆ ਜੀ ਅੱਧਾ ਪੌਣਾ ਕਿਲੋਮੀਟਰ। ਗਲਤੀ ਤਾਂ ਹੁਣ ਡਰਾਈਵਰ ਦੀ ਰਹੀ, ਚਲਾਉਣ ਵਾਲੇ ਦੀ ਜੀ। ਬਾਕੀ ਫਿਰ ਜੋ ਹੁਣ ਕਾਨੂੰਨ ਦੇ ਤਹਿਤ ਕਾਰਵਾਈ ਹੋਏਗੀ ਜੀ।